ਖਬਰ ਸੰਗਰੂਰ ਤੋਂ ਹੈ, ਜਿੱਥੇ Dirba ਦੇ Patran Road ਤੇ ਇੱਕ ਭਿਆਨਕ ਹਾਦਸਾ ਹੋਇਆ ਹੈ, ਜਿੱਥੇ ਕਿ ਤੇਜ਼ ਰਫ਼ਤਾਰ Tipper ਨੇ ਇੱਕ ਮੋਟਰਸਾਈਕਲ ਸਵਾਰ ਨੂੰ ਟੱਕਰ ਮਾਰ ਦਿੱਤੀ। ਟੱਕਰ ਇੰਨੀ ਭਿਆਨਕ ਸੀ ਕਿ ਮੋਟਰਸਾਈਕਲ ਟਾਇਰ ਦੇ ਨੀਚੇ ਆ ਗਿਆ ਤੇ ਨੌਜਵਾਨ ਦੀਆਂ ਲੱਤਾਂ ਉਸ ਦੇ ਚਪੇਟ 'ਚ ਆ ਗਈਆਂ ਤੇ ਮੋਟਰਸਾਈਕਲ ਦੇ ਪਰਖੱਚੇ ਉੱਡ ਗਏ। ਉੱਥੇ ਹੀ ਰਾਹਗੀਰਾਂ ਦੀ ਮਦਦ ਨਾਲ ਜ਼ਖਮੀ ਹੋਏ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਇਸ ਦੌਰਾਨ ਸਥਾਨਕ ਲੋਕਾਂ ਨੇ ਜਿੱਥੇ Tipper ਚਾਲਕ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ, ਉੱਥੇ ਹੀ ਉਹਨਾਂ ਕਿਹਾ ਕਿ ਮੌਕੇ ਤੇ ਕੋਈ ਵੀ ਪੁਲਿਸ ਅਧਿਕਾਰੀ ਨਹੀਂ ਪਹੁੰਚਿਆ ਤੇ Tipper ਚਾਲਕ ਵੀ ਮੌਕੇ ਤੋਂ ਫਰਾਰ ਹੋ ਗਿਆ।
ਜਸਪ੍ਰੀਤ ਸਿੰਘ ਆ ਵੀਰੇ।
ਵੀਰੇ, ਜਿਹੜਾ ਐਕਸੀਡੈਂਟ ਹੋਇਆ, ਇਹ ਕੀ ਕਾਰਨ ਹੋਇਆ, ਕਿਵੇਂ ਹੋਇਆ?
ਇਹ ਗੱਡੀ ਵਾਲਾ ਫੇਟ ਵੱਜੀ ਵਿੱਚ, ਲੱਤ ਬੰਦੇ ਦੀ ਕੱਟ ਗਈ ਵਿਚਾਰੇ ਦੀ।
ਹੂੰ। ਇਹ ਕਾਹਤੇ ਸੀ ਇਹ ਬੰਦਾ ਇਹ?
ਇਹ ਮੋਟਰਸਾਈਕਲ ਤੇ ਭਰਾ।
ਅੱਛਾ, ਦੂਜਾ ਗੱਡੀ ਵਾਲਾ ਕੀ?
ਉਹ ਡੈਂਪਰ ਤੀ ਵੱਡਾ।
Tipper.
ਹਾਂ।
ਇਹ ਕੀ ਲੋਡ ਲੂਡ ਹੈ Tipper ਚ ਕੁਛ? ਉਹ ਹੈਗਾ ਜੀ ਲੋਡ ਉੱਪਰ।
ਲੋਡ ਹੈਗਾ ਸ਼ਾਇਦ ਇਹਦੇ ਵਿੱਚ ਹੀ।
ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਬਾਈ?
ਖਾਸਾ ਨੁਕਸਾਨ ਹੋ ਗਿਆ ਜੀ, ਮੋਟਰਸਾਈਕਲ ਹੀ ਫੁੱਟ ਗਿਆ ਵਿਚਾਰਾ ਸਾਰਾ ਕੁਝ ਤੇ ਲੱਤ ਵੀ ਕੱਟ ਗਈ ਵਿਚਾਰੇ ਦੀ।
ਹਾਂ, ਕਿੱਥੇ ਲੈ ਗਏ ਨੇ ਬਾਈ ਹੁਣ?
ਹੁਣ ਸੰਗਰੂਰ ਲੈ ਗਏ ਨੇ।
ਕਿੱਥੇ ਦਾ ਦੱਸ ਰਹੇ ਨੇ ਮੁੰਡਾ ਇਹ?
ਇਹ ਗਾਮੜੀ ਸੰਨਾ ਦਾ ਜੀ।
ਰਾਮਪੁਰ ਗੁੱਜਰਾਂ ਦਾ ਜੀ।
ਮਹਿੰਦਰ ਸਿੰਘ ਹੈ ਜੀ।
ਮਹਿੰਦਰ ਜੀ, ਇਹ ਕਿਵੇਂ ਹੋਇਆ ਐਕਸੀਡੈਂਟ ਇਹ?
ਇਹ ਇਧਰੋਂ ਆ ਰਿਹਾ ਜੀ, ਟਰੱਕ ਆ ਰਿਹਾ ਸੀ ਦਿੜਬੇ ਕੰਨੀਓ ਜੀ, ਇਹ ਉੱਪਰ ਦੀ ਲੰਘ ਗਿਆ ਜੀ ਟਰੱਕ ਇਹਦੇ।
ਇਹ Tipper ਦੀ ਆ?
ਹਾਂ ਜੀ, Tipper.
ਇਹ Tipper ਕਾਹਦਾ ਲੋਡ ਹੈਗਾ ਸਿਰ?
ਹਾਂ ਜੀ, ਭਰਿਆ ਹੋਇਆ ਜੀ, ਐ ਨਹੀਂ ਪਤਾ ਕੀ ਹੈ ਉਹਦੇ ਚ।
ਇਹ ਮੁੰਡਾ ਕਿੱਥੇ ਦਾ ਦੱਸਿਆ ਜਾ ਰਿਹਾ?
ਇਹ ਰਾਮਪੁਰ ਗੁੱਜਰਾਂ ਦਾ ਜੀ।
ਕਿੰਨਾ ਕੁ ਨੁਕਸਾਨ ਮੁੰਡੇ ਦਾ ਹੋਇਆ?
ਨੁਕਸਾਨ ਜੀ ਮੁੰਡੇ ਦਾ ਤਾਂ ਸਾਰੀ ਹੈ ਜੀ, ਲੱਤ ਤਾਂ ਇਹਦੀ ਬਚਦੀ ਹੀ ਨਹੀਂ ਹੈਗੀ, ਚੂਰਾ ਚੂਰਾ ਹੋ ਰਹੀ ਹੈ।
ਕਿੱਥੇ ਲੈ ਗਏ ਨੇ ਜੀ ਹੁਣ?
ਹੁਣ ਸੰਗਰੂਰ ਲੈ ਗਏ ਨੇ ਜੀ ਇੱਥੋਂ ਤੱਕ ਕਹਿ ਕੇ।
ਕਿੰਨੀ ਕੁ ਉਮਰ ਆ ਮੁੰਡੇ ਦੀ?
ਉਮਰ ਇਹਦੀ ਛੱਬੀ ਸਤਾਈ ਹੋਣੀ ਜੀ, ਪੱਚੀ ਛੱਬੀ ਬਸ।
ਕੋਈ ਪਤਾ ਲੱਗਿਆ ਮੁੰਡਾ ਕਿੱਥੇ ਜਾ ਰਿਹਾ ਸੀ ਜਾਂ ਕੀ ਕੰਮ ਕਰਦਾ ਮੁੰਡਾ?
ਨਾ ਜੀ, ਆਪਾਂ ਤਾਂ ਦਿੜਬੇ ਤੋਂ ਆ ਰਹੇ ਸੀ, ਮੈਨੂੰ ਪਤਾ ਨਹੀਂ ਹੈਗਾ ਮੈਂ ਪਿੱਛੇ।
ਇਹ ਜਿਹੜੇ ਟਿੱਪਰਾਂ ਵਾਲੇ ਨੇਗੇ, ਜ਼ਮੀਨ ਦੇਖਦੇ ਹਰ ਆਏ ਦਿਨ ਲੋਕਾਂ ਨੂੰ ਇਹ ਕੀੜੇ ਮਕੌੜੇ ਵਾਂਗ ਕੁਚਲ ਰਹੇ ਨੇ, ਕਿਵੇਂ ਦੇਖਦੇ ਹੋ?
ਹੋਰ ਜੀ, ਫਿਰ ਇਹਨਾਂ ਦਾ ਤਾਂ ਦੇਖ ਕੇ ਤਾਂ ਚਲਾਉਂਦੇ ਨਹੀਂ ਜੀ।
ਕੀ ਲੱਗਦਾ ਕਾਰਵਾਈ ਇਹਨਾਂ ਖਿਲਾਫ ਹੋਣੀ ਚਾਹੀਦੀ ਹੈ ਕੋਈ?
ਹੋਣੀ ਚਾਹੀਦੀ ਹੈ ਜੀ ਬਣਦੀ ਕਾਰਵਾਈ।
ਪੁਲਿਸ ਕੋਈ ਪਹੁੰਚੀ ਹੋਰੇ?
ਨਾ ਜੀ।
ਹਾਂ ਵੀਰੇ।
ਜਗਵੀਰ ਸਿੰਘ ਜੀ।
ਬਾਈ, ਜਿਹੜਾ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੋਗੇ?
ਬਹੁਤ ਮਾੜਾ ਹੋਇਆ ਜੀ ਤੇ ਪੁਲਿਸ ਪ੍ਰਸ਼ਾਸਨ ਨਹੀਂ ਆਇਆ। ਪਹਿਲਾਂ ਐਂਬੂਲੈਂਸ ਘੰਟਾ ਲੇਟ ਆਈ ਹੈ ਜੀ, ਡੇਢ ਘੰਟਾ ਐਕਸੀਡੈਂਟ ਨੂੰ ਹੋ ਗਿਆ, ਹਜੇ ਤੱਕ ਕੋਈ ਪੁਲਿਸ ਪ੍ਰਸ਼ਾਸਨ ਨਹੀਂ ਆਇਆ।
ਕੋਈ ਮੁਲਾਜ਼ਮ ਪਹੁੰਚੇ
ਡੈਂਪਰੋ ਨਾ ਜੀ, ਲੋਕਾਂ ਦੀ ਮਦਦ ਨਾਲ ਡੈਂਪਰ ਵਾਲਾ ਬੰਦਾ ਭੱਜਦਾ ਸੀ ਜੀ, ਉਹ ਰੋ- ਰੋਕਿਆ ਲੋਕਾਂ ਨੇ। ਪੁਲਿਸ ਪ੍ਰਸ਼ਾਸਨ ਕੁਛ ਵੀ ਨਹੀਂ ਆਇਆ ਜੀ, ਕੋਈ ਵੀ ਪ੍ਰਸ਼ਾਸਨ ਨਹੀਂ ਆਇਆ ਉਰੇ।
ਕੋਈ ਐਸਐਚਓ ਕੋਈ ਹੋਰ ਕੋਈ ਨਹੀਂ ਹੈਗਾ? ਬਾਈ ਜੀ, ਹਾਲਾਤ ਕਿਵੇਂ ਦੇਖਦੇ ਹੋ?
ਬਹੁਤ ਮਾੜੇ ਨੇ ਜੀ, ਰੋਜ਼ ਦੀ ਰੋਜ਼ ਹੋ ਰਹੇ ਨੇ ਜੀ ਤੇ ਕੋਈ ਪਰਵਾਹ ਹੀ ਨਹੀਂ ਇਹਨਾਂ ਨੂੰ।
ਜਿਵੇਂ ਹੁਣ ਬੰਦਾ
ਇਹ ਮੇਰੇ ਹਿਸਾਬ ਨਾਲ ਜੀ ਉਹ ਖਾਦ ਲੱਦੀ ਹੋਈ ਹੈ ਇਹਦੀ ਖੰਡੇਬਾਦ ਤੋਂ, ਉਹ ਨਹੀਂ ਜੀ, ਟੈਂਪਰ ਹੈ ਜੀ।
ਹੂੰ ਇਹ Tipper ਹੈ ਇਹ?
ਹਾਂਜੀ, ਜਮੀ ਨਹੀਂ ਦੇਖ ਰਹੇ ਜੀ, ਜਮੀ ਇੰਨੀ ਬਾ ਉਹਦੀ ਲੱਤ ਜਮੀ ਚੂਰੋ ਚੂਰ ਹੋ ਗਈ ਜੀ, ਦੇਖਿਆ ਨਹੀਂ ਯਾਰ ਇਹਦੀ ਬੰਦਾ।
ਇਹ ਟਿੱਪਰਾਂ ਵਾਲੇ ਜਿਹੜੇ ਜ਼ਮੀਨ ਦੇਖਦੇ ਲੋਕ। ਬਾਈ, ਕਿੱਥੇ ਜੇ ਹੋਇਆ ਇਹ?
ਇਹ ਆ ਉਰੇ ਹੋਇਆ ਜੀ ਆਪਣਾ ਖੜਿਆਲ ਵਾਲੇ ਕੱਟ ਤੇ ਜੀ।
ਖੜਿਆਲ ਵਾਲੇ ਕੱਟ ਤੇ।
ਮੋਟਰਸਾਈਕਲ ਜਮੀ ਆ ਚੂਰੋ ਚੂਰ ਹੋ ਗਿਆ ਜੀ, ਉੱਤੋਂ ਹੀ ਲੰਘਾਤਾ, ਜਮੀ ਪਰਵਾਹ ਹੀ ਨਹੀਂ ਮੰਨੀ ਜੀ, ਅੰਨੇ ਬਾਅਦ ਚੱਲ ਰਿਹਾ ਸੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।